ਕੋਲ ਹੀ ਏ ਮੇਰੇ, ਜੇ ਮੀਚ ਲਵਾਂ ਅੱਖਾਂ ਤਾਂ ਆ ਜਾਂਦੀ ਏ। ਦਿਲ ਮੇਰਾ ਲੱਕੜ ਦੀ ਬਾਰੀ, ਉਹ ਲੰਘ ਬਣ ਕੇ ਵਾਹ ਜਾਂਦੀ ਏ। ਖੋਹ ਪੈਂਦੀ ਏ ਮੈਨੂੰ ਉਹਦੀ ਦੀਦ ਦੀ, ਜਿੰਨੀ ਇੱਕ ਵਾਰੀ ਦੇਖੇ ਤੋਂ ਬੁਝਦੀ, ਓਨੀ ਹੀ ਭੁੱਖ ਫਿਰ ਲਾ ਜਾਂਦੀ ਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹੋਇਆ ਜੇ ਵੱਖ-ਵੱਖ ਸਾਡੇ ਰਾਹ ਹੋ ਗਏ?
ਅੱਜ ਹੁਣੇ ਜਿਹੜੀ ਤੁਸੀਂ ਇਹ ਕਵਿਤਾ ਸੁਣੀ ਹੈ, ਕਵਿਤਾ ਕਿਤਾਬ ਸੀਖਾਂ ਦੀ ਡੱਬੀ ਤੋਂ ਲਈ ਗਈ ਹੈ, ਜੋ ਕਿ ਲਿਖੀ ਗਈ ਹੈ ਗੁਰਮੀਤ ਆਹਲੂਵਾਲੀਆ ਦੀ ਦੁਆਰਾ।
ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ।
ਅੱਜ ਅਸੀਂ ਤੁਹਾਨੂੰ ਸੀਖਾਂ ਦੀ ਡੱਬੀ ਕਿਤਾਬ ਦੀਆਂ ਕੁਝ ਹੋਰ ਕਵਿਤਾਵਾਂ ਵੀ ਪੜ੍ਹ ਕੇ ਸੁਣਾਵਾਂਗੇ।
ਕੀ ਹੋਇਆ ਜੇ ਅੱਡ ਪੱਡ ਸਾਡੇ ਰਾਹ ਹੋ ਗਏ?
ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਨਵੀਆਂ-ਨਵੀਆਂ ਕਿਤਾਬਾਂ ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ।
ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ।
ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ। ਕਵਿਤਾ ਪਹਿਲੀ, ਲੱਕੜ ਦੀ ਬਾਰੀ।
ਨਾ ਮੈਂ ਲਿਖੀਆਂ ਨਾ ਤੂੰ ਲਿਖੀਆਂ ਭਾਗ ਦੀਆਂ,
ਕੋਲ ਹੀ ਏ ਮੇਰੇ, ਜੇ ਮੀਚ ਲਵਾਂ ਅੱਖਾਂ ਤਾਂ ਆ ਜਾਂਦੀ ਏ। ਦਿਲ ਮੇਰਾ ਲੱਕੜ ਦੀ ਬਾਰੀ, ਉਹ ਲੰਘ ਬਣ ਕੇ ਹਵਾ ਜਾਂਦੀ ਏ।
ਬਿਨ ਚਾਹੇ ਫਾਸਲੇ ਖਾਮਖਾ ਹੋ ਗਏ।
ਖੋਹ ਪੈਂਦੀ ਏ ਮੈਨੂੰ ਉਹਦੀ ਦੀਦ ਦੀ, ਜਿੰਨੀ ਇੱਕ ਵਾਰੀ ਦੇਖੇ ਤੋਂ ਬੁਝਦੀ, ਓਨੀ ਹੀ ਭੁੱਖ ਫਿਰ ਲਾ ਜਾਂਦੀ ਏ।
ਰੂਹਾਂ ਦੂਰ ਨਹੀਂ ਹੁੰਦੀਆਂ ਪਿੰਡੇ ਲੱਖ ਹੋਵਣ,
ਕਵਿਤਾ ਨਾ ਇੱਕ ਉਮੀਦ ਜਿਉਂਦੀ ਐ ਮਰੀ ਨਹੀਂ, ਤੂੰ ਵੱਟਿਆ ਸੰਗਦੀ ਨੇ ਪਾਸਾ ਸੀ ਡਰੀ ਨਹੀਂ।
ਰੱਬ ਰੱਖੂਗਾ ਡਰ ਆਪਾਂ ਨਹੀਂ ਰੁਲਦੇ।
ਕੁਝ ਹੌਸਲਾ ਡੇਗਣ ਵਾਲਿਆਂ ਉੱਤੇ ਮੈਨੂੰ ਰੱਜ ਬੜਾ, ਮੱਚਦੇ ਨੇ ਕਹਿੰਦੇ ਹਾਮੀ ਤਾਂ ਤੈਨੂੰ ਭਰੀ ਨਹੀਂ।
ਜਿੱਦਾਂ ਕੋਈ ਪਾਬੰਦੀਆਂ ਲਾ ਲਊ ਪ੍ਰੀਤਾਂ ਤੇ, ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ।
ਇਹਨਾਂ ਨਾਲ ਕਿਹੜਾ ਮਾਰੇ ਮੱਥਾ, ਕੀ ਹੱਲੇ ਬੁਲਾਉਣਾ ਛੱਡਿਆ ਤੂੰ, ਨਾਂਹ ਵੀ ਤੇ ਕਰੀ ਨਹੀਂ।
ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ।
ਨੇੜੇ ਤੇੜੇ ਫਿਰਦੀ ਉਹ ਦੂਰ ਜਾਂਦੀ ਝੱਲੀ ਨਹੀਂ ਜਾਂਦੀ, ਬਹੁਤ ਸੂਹੇ ਪਾਲੇ ਨਾਲ ਲੈ ਕੇ ਜਾਊ ਕੱਲੀ ਨਹੀਂ ਜਾਂਦੀ। ਮੈਂ ਉਹਨੂੰ ਰੋਕ ਸਕਦਾ ਹਾਂ ਕਈ ਚਾਲਾਂ ਚੱਲ ਕੇ, ਪਰ ਮਸਲਾ ਇਹ ਹੈ ਮੈਥੋਂ ਚਾਲ ਹੀ ਤੇ ਚੱਲੀ ਨਹੀਂ ਜਾਂਦੀ। ਇਸ ਕਿਤਾਬ ਦੀ ਇੱਕ ਹੋਰ ਬਹੁਤ ਖੂਬਸੂਰਤ ਕਵਿਤਾ, ਚੰਨ ਵਰਗੇ ਸੱਜਣ। ਅੱਜ ਕੱਲ੍ਹ ਸੱਚੀਂ ਚੰਨ ਵਰਗੇ ਹੋ ਗਏ ਸੱਜਣ, ਕਈਆਂ ਦੇ ਵਿਹੜੇ ਇੱਕੋ ਵੇਲੇ ਚੜ੍ਹਦੇ ਨੇ। ਓਏ ਮੀਆਂ ਜੀ, ਵਿਹੜਿਆਂ ਤੱਕ ਤਾਂ ਠੀਕ ਸੀ, ਇਹ ਤਾਂ ਕਮਰਿਆਂ ਵਿੱਚ ਵੀ ਜਾ ਵੜਦੇ ਨੇ। ਤੈਨੂੰ ਗਲਵੱਕੜੀ ਪਾਈ ਏ, ਇਹ ਵਹਿਮ ਏ ਤੇਰਾ, ਤੇਰੀ ਪਿੱਠ ਪਿੱਛੇ ਕਿਸੇ ਹੋਰ ਦਾ ਹੱਥ ਫੜਦੇ ਨੇ।
ਆਰੀਆਂ ਦੇ ਨਾਲ ਅੰਬਰ ਵੱਢਿਆ ਜਾਂਦਾ ਨਹੀਂ, ਪਾਣੀ 'ਚ ਘੁਲਿਆ ਪਾਣੀ ਕੱਢਿਆ ਜਾਂਦਾ ਨਹੀਂ।
ਸਭ ਢੰਗ ਨਗੋਚੀ ਕਰਦੇ ਰਹਿੰਦੇ ਹੱਕ ਜਤਾਉਣ ਦੀ, ਫਰਕ ਤੇ ਪਾੜੇ ਪਾਵਣ ਲਈ ਜ਼ਾਲਮ ਨਿੱਤ ਬਹਾਨੇ ਕੱਢਦੇ ਨੇ।
ਆਰੀਆਂ ਦੇ ਨਾਲ ਅੰਬਰ ਵੱਢਿਆ ਜਾਂਦਾ ਨਹੀਂ, ਪਾਣੀ ਚੋਂ ਘੁਲਿਆ ਪਾਣੀ ਕੱਢਿਆ ਜਾਂਦਾ ਨਹੀਂ।
ਕਿਹਾ ਸੀ ਉਹਨੂੰ ਨਾ ਥੱਪਿਆ ਕਰ ਬੁੱਲ੍ਹਾਂ ਤੇ ਸੁਰਖੀ ਤੇ ਸ਼ਿੰਗਾਰ, ਪਤਾ ਨਹੀਂ ਫਿਰ ਕਿਹਦੇ ਲਈ ਗੱਲ੍ਹਾਂ ਗੁਲਾਬੀ ਤੇ ਨੱਕ ਵਿੱਚ ਕੋਕੇ ਚੜ੍ਹਦੇ ਨੇ। ਹੰਕਾਰ ਜਾਂਦੇ ਜਦ ਕੋਈ ਭੋਰਾ ਛੇੜ ਕੇ ਲੰਘ ਜਾਂਦਾ, ਖੁਸ਼ ਹੁੰਦੇ ਦੇਖ ਕਿ ਮੇਰੇ ਮਾਸ ਤੇ ਲੋਥੜ ਪਿੱਛੇ ਕਿੰਨੇ ਕੁੱਤੇ ਲੜਦੇ ਨੇ, ਕਿੰਨੇ ਕੁੱਤੇ ਲੜਦੇ ਨੇ।
ਜੀਵਨ ਦੇ ਇਸ ਕੱਚੇ ਕੂੜੇ ਧਾਗੇ ਨੂੰ ਪਿਆਰ ਦੇ ਬੁੱਝਲ ਪੈ ਜਾਣ ਛੇਤੀ ਨਹੀਂ ਖੁੱਲਦੇ।
ਹੁਣ ਆਪਾਂ ਗੱਲ ਕਰਾਂਗੇ ਇਸ ਕਿਤਾਬ ਦੀ ਬਹੁਤ ਹੀ ਸੋਹਣੀ ਕਵਿਤਾ ਵਾਹਲੀ ਚੰਗੀ ਦੇ, ਜੋ ਕਿ ਮੇਰੀ ਮਨਪਸੰਦ ਕਵਿਤਾ ਏ।
ਪਿਆਰ ਦੇ ਪੈ ਜਾਣ ਕਦੇ ਦਿਲਾਂ ਦਿਲਾਂ ਦੇ
ਉਹ ਜ਼ਮਾਨੇ ਵਿੱਚ ਵੱਜੇ ਭੋਲੀ ਤੇ ਪੁੰਜ ਸਿਆਣਪ ਦਾ,
ਕਦੇ ਦਿਲਾਂ
ਮੈਂ ਵਿਸਤਾਰ ਨਹੀਂ ਕਰ ਸਕਦਾ ਉਹਦੇ ਰੂਪ ਭਿਆਨਕ ਦਾ।
ਦਿਲਾਂ ਦੇ
ਉਹ ਜ਼ਮਾਨੇ ਵਿੱਚ ਵੱਜੇ ਭੋਲੀ ਤੇ ਪੁੰਜ ਸਿਆਣਪ ਦਾ, ਮੈਂ ਵਿਸਤਾਰ ਨਹੀਂ ਕਰ ਸਕਦਾ ਉਹਦੇ ਰੂਪ ਭਿਆਨਕ ਦਾ। ਨਿਸ਼ਾਨ ਅੱਜ ਵੀ ਸਬੂਤ ਨੇ ਉਹਦੇ ਪੈਰਾਂ ਦੇ ਮੇਰੇ ਪਿੰਡ ਤੋਂ ਲੰਘੀ ਦੇ। ਅਸੀਂ ਸਭ ਤੋਂ ਮਾੜੇ ਕਰ ਦਿੱਤੇ ਉਸ ਵਾਹਲੀ ਚੰਗੀ ਦੇ। ਉਹ ਅੱਖਾਂ ਨੀਵੀਆਂ ਰੱਖੇ ਤੇ ਚੁੰਨੀ ਨਾ ਸਿਰ ਤੋਂ ਚੱਕਦੀ ਏ। ਮੈਂ ਚਖਿਆ ਹੈ ਜ਼ਾਇਕਾ ਉਹਦਾ, ਲਗਰ ਨਿਰੀ ਅੱਕ ਦੀ ਏ।
ਕੀ ਹੋਇਆ ਸਾਡੇ ਰਾਹ ਹੋ
ਮੈਂ ਬੇਰੰਗ ਹੋਇਆ ਰੰਗ ਦੇਖ ਕੇ ਉਸ ਬਹੁਰੰਗੀ ਦੇ। ਅਸੀਂ ਸਭ ਤੋਂ ਮਾੜੇ ਕਰ ਦਿੱਤੇ ਉਹ ਵਾਹਲੀ ਚੰਗੀ ਦੇ।
ਪਾਲੇ ਤਬਾਹ ਹੋ ਗਏ।
ਜੇ ਆ ਜਾਂਦੀ ਘਰ ਮੇਰੇ ਤਾਂ ਬਦਲ ਦਿੰਦੀ ਰੁੱਤ ਉਹ ਮਾਖੇ ਦੀ।
ਜੇ ਅੱਡ ਪੱਡ
ਪਰ ਮੇਰੀ ਕਲਮ ਨੀ ਤੇਰਾ ਨਾਮ ਲੈਂਦੀ, ਸੱਚ ਮੰਨੀ ਤੂੰ ਮੇਰੇ ਆਖੇ ਦੀ।
ਬੱਚਿਆਂ ਸੁਪਨੇ
ਦੰਦੇ ਸੀ ਗੁਰਬਤ ਵੰਡਦੇ ਉਸ ਉੱਚੇ ਸ਼ਹਿਰ ਦੀ ਕੰਘੀ ਦੇ।
ਹੋ ਗਏ।
ਅਸੀਂ ਸਭ ਤੋਂ ਮਾੜੇ ਕਰ ਦਿੱਤੇ ਉਸ ਵਾਹਲੀ ਚੰਗੀ ਨੇ।
ਨਾ ਮੈਂ ਨਾ
ਅਸੀਂ ਸਭ ਤੋਂ ਮਾੜੇ ਕਰ ਦਿੱਤੇ ਉਸ ਵਾਹਲੀ ਚੰਗੀ ਨੇ। ਅੱਜ ਦੀ ਇਸ ਵੀਡੀਓ ਦੀ ਆਖਰੀ ਕਵਿਤਾ ਮਿਹਣੇ। ਕੀ ਕਰਨੀ ਏ ਗੱਲ ਤੇਰੇ ਨਾਲ ਤੇ ਕੀ ਕਰਨੀ ਸਲਾਹ ਨੀ, ਕੱਖ ਕਰਕੇ ਦਲੀਲ ਮੇਰੀ ਮਾਰ ਮਾਰ ਮਿਹਣੇ ਪਾ ਦਿੱਤੇ ਗਾਹ ਨੀ।
ਪਿੰਡੇ
ਮਿਹਣਾ ਕਾਹਦਾ ਲੱਗੇ ਜਿਵੇਂ ਗਿੱਚੀ ਵਿੱਚ ਵੱਜਿਆ ਏ ਦਾ ਨੀ।
ਰੱਬ
ਮੈਂ ਨਹੀਂ ਕਰਨੀ ਬਹਿਸ, ਆ ਬੰਨੇ ਹੱਥ, ਬਸ ਭੁੱਲ ਬਖਸ਼ਾ ਨੀ।
ਆਪਾਂ ਨਹੀਂ ਰੁਲਦੇ।
ਜੇਕਰ ਤੁਸੀਂ ਇਹ ਕਿਤਾਬ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਅਸੀਂ ਡਿਸਕ੍ਰਿਪਸ਼ਨ ਵਿੱਚ ਗੁਰਮੀਤ ਆਹਲੂਵਾਲੀਆ ਜੀ ਦੀ I D ਪਾ ਦੇਵਾਂਗੇ। ਤੁਸੀਂ ਉਹਨਾਂ ਨੂੰ ਡਾਇਰੈਕਟ ਮੈਸੇਜ ਕਰਕੇ ਇਹ ਕਿਤਾਬ ਖਰੀਦ ਸਕਦੇ ਹੋ ਅਤੇ ਅਸੀਂ ਇਸ ਦਾ ਲਿੰਕ ਵੀ ਪਾ ਦੇਵਾਂਗੇ, ਤੁਸੀਂ ਇਸ ਨੂੰ ਔਨਲਾਈਨ ਆਰਡਰ ਕਰਕੇ ਵੀ ਖਰੀਦ ਸਕਦੇ ਹੋ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਹਾਲੇ ਤੱਕ ਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਇਸੇ ਤਰ੍ਹਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਬੁੱਕਾਂ ਅਤੇ ਕਵਿਤਾਵਾਂ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।